ਆਹ ਹਾਲ ਹੋ ਗਏ ਨੇ ਅੰਮ੍ਰਿਤਸਰ ਦੇ। ਇੱਥੋਂ ਦੇ ਚੋਰਾਂ ਨੂੰ ਹੁਣ ਕਿਸੇ ਦਾ ਡਰ ਖੋਫ ਨਹੀਂ ਰਿਹਾ। ਹੁਣ ਸੜਕਾਂ ਤੇ ਜਾ ਰਹੇ ਰਾਹਗੀਰਾਂ ਨੂੰ ਸ਼ਰੇਆਮ ਹੀ ਬਣਾ ਰਹੇ ਨੇ ਆਪਣਾ ਨਿਸ਼ਾਨਾ। ਦੱਸ ਦਈਏ ਕਿ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਹੈ, ਜਿੱਥੇ ਕਿ ਵੇਖੋ ਕਿਵੇਂ ਪੁਲਿਸ ਥਾਣੇ ਦੇ ਕੋਲ ਹੀ ਸ਼ਰੇਆਮ ਘਰ ਜਾਂਦਿਆਂ ਨੂੰ ਘੇਰ ਕਰ ਦਿੰਦੇ ਨੇ ਇਹ ਲੁਟੇਰੇ। ਵੱਡਾ ਕਾਂਡ ਤਸਵੀਰਾਂ 'ਚ ਸਾਫ਼ ਵੇਖ ਸਕਦੇ ਹੋ ਕਿਸ ਤਰ੍ਹਾਂ ਨੌਜਵਾਨ ਐਕਟਿਵਾ ਤੇ ਆਉਂਦੇ ਨੇ, ਮੋਟਰਸਾਈਕਲ ਤੇ ਘਰ ਨੂੰ ਜਾ ਰਹੇ ਵਿਅਕਤੀ ਅਤੇ ਉਸ ਦੀ ਘਰਵਾਲੀ ਨੂੰ ਉਸ ਦੇ ਘਰ ਦੇ ਬਾਹਰ ਹੀ ਰੋਕ ਲੈਂਦੇ ਨੇ। ਵੇਖੋ ਕਿਵੇਂ ਫਿਰ ਮੋਟਰਸਾਈਕਲ ਸੁੱਟਦੇ ਨੇ ਤੇ gunpoint ਤੇ ਰੱਖ ਕੇ ਸ਼ਰੇਆਮ ਹੀ ਉਹਨਾਂ ਪਾਸੋਂ ਦੀ ਉਹਨਾਂ ਦੀਆਂ ਮੁੰਦਰੀਆਂ ਤੇ ਚੈਨ ਲੈ ਕੇ ਫਰਾਰ ਹੋ ਜਾਂਦੇ ਨੇ। ਘਟਨਾ ਸਾਰੀ ਸੀਸੀਟੀਵੀ ਦੇ ਵਿੱਚ ਕੈਦ ਹੋ ਚੁੱਕੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ ਪਤੀ ਪਤਨੀ ਮੰਦਰੋਂ ਮੱਥਾ ਟੇਕ ਕੇ ਘਰ ਨੂੰ ਜਾ ਰਹੇ ਨੇ। ਪਹਿਲਾਂ ਤੋਂ ਹੀ ਇਹ ਪਿੱਛਾ ਕਰ ਰਹੇ ਸੀ ਨੌਜਵਾਨ ਤੇ ਬਾਅਦ ਵਿੱਚ ਮੌਕਾ ਵੇਖ ਤੇ gunpoint ਤੇ ਲੱਖ ਕੇ ਲੁਟੇਰੇ ਲੁੱਟ ਕਰਕੇ ਫਰਾਰ ਹੋ ਜਾਂਦੇ ਨੇ। ਉੱਥੇ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਜਾਂਦੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਪੁਲਿਸ ਥਾਣੇ ਦੇ ਨੇੜੇ ਹੀ ਇਹ ਵੱਡੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈ। ਸ਼ਰੇਆਮ ਜਿਹੜੇ ਨੌਜਵਾਨ ਨੇ ਅਣਪਛਾਤੇ ਪਿਸਤੌਲ ਦੀ ਨੋਕ ਰੱਖ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਫਿਲਹਾਲ ਪੁਲਿਸ ਤੋਂ ਜਦ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਕੋਈ ਵੀ ਸਵਾਲ ਦੇ ਜਵਾਬ ਦਿੰਦੀ ਨਜ਼ਰ ਨਹੀਂ ਆਈ, ਉੱਥੋਂ ਭੱਜਦੀ ਨਜ਼ਰ ਆਈ ਹੈ, ਕਿਉਂਕਿ ਕਿਤੇ ਨਾ ਕਿਤੇ ਪੁਲਿਸ ਤੇ ਵੀ ਇਹੀ ਸਵਾਲ ਖੜਾ ਹੁੰਦਾ ਹੈ ਕਿ ਐਡੀ ਵੱਡੀ ਵਾਰਦਾਤ ਥਾਣੇ ਦੇ ਕੋਲ ਕਿਵੇਂ ਹੋ ਸਕਦੀ ਹੈ। ਫਿਲਹਾਲ ਪੁਲਿਸ ਸੀਸੀਟੀਵੀ ਖੰਗਾਲ ਰਹੀ ਹੈ, ਤਾਂ ਵੇਖੋ ਕੀ ਬਣਦਾ ਹੈ।
ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਤੇ ਕੀ ਵਾਰਦਾਤ ਹੋਈ ਤੁਹਾਡੇ ਨਾਲ?
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ। ਅਸੀਂ ਆ ਰਹੇ ਸੀ ਸ਼ਿਵਾਲਾ ਮੰਦਿਰ ਤੋਂ ਬਾਅਦ, ਅਸੀਂ ਪੀਰਾਂ ਦੇ ਮੰਦਰ ਮੱਥਾ ਟੇਕ ਕੇ ਅਸੀਂ ਆਪਣੇ ਘਰ ਨੂੰ ਜੀ।
ਕਿੰਨੇ ਕੁ ਜਣੇ ਹੈਗੇ ਤੁਸੀਂ?
ਦੋ ਹੀ ਅਸੀਂ, ਮੈਂ ਆਪਣਾ ਵਾਈਫ ਤੇ ਮੈਂ।
ਠੀਕ ਹੈ।
ਤੇ ਜਸਟ ਅਸੀਂ ਟਰਨ ਲੈਣ ਲੱਗੇ ਆਪਣੀ ਗਲੀ ਵਿੱਚ, ਇੱਥੇ ਹੀ ਮੇਰਾ ਘਰ ਹੈ ਜੀ। ਉਹਨਾਂ ਨੇ ਟਰਨ ਅਸੀਂ ਲੈ ਲਾਂਗੇ, ਇੱਕ ਐਕਟਿਵਾ ਦੇ ਤਿੰਨ ਬੰਦੇ ਸੀਗੇ, ਉਹਨਾਂ ਨੇ ਇੱਕਦਮ ਹੀ ਆ ਕੇ ਐਕਟਿਵਾ ਅੱਗੇ ਲਾ- ਖਿਲਾਰ ਦਿੱਤੀ ਤੇ ਨਾਲ ਹੀ ਇੱਕ ਬੰਦੇ ਨੇ ਪਿਸਟਲ ਕੱਢ ਲਈ ਜੀ। ਉਸ ਤੋਂ ਬਾਅਦ ਉਹਨਾਂ ਨੇ ਮਤਲਬ ਖੋਹ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੀ ਵਾਈਫ ਦੀਆਂ ਤਿੰਨ ਚਾਰ ਮੁੰਦਰੀਆਂ ਤੇ ਇੱਕ ਮੇਰੀ ਮੁੰਦਰੀ ਗੋਲਡ ਦੀ, ਡਾਇਮੰਡ ਦੀ, ਉਹ ਸਾਰੀਆਂ ਲਾਹ ਕੇ ਲੈ ਗਏ।
gunpoint ਤੇ?
ਹਾਂ, gunpoint ਤੇ ਜੀ, ਬਿਲਕੁਲ gunpoint ਦਿਖਾਈ। ਉਹਨਾਂ ਨੇ ਦੋ ਵਾਰੀ ਕਲਿੱਕ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਜੇ ਪਤਾ ਨਹੀਂ ਚੱਲੀ ਹੈ ਕਿ ਨਹੀਂ ਚੱਲੀ ਹੈ, ਹੁਣ ਸਾਨੂੰ ਇਸ ਚੀਜ਼ ਦਾ ਨਹੀਂ ਪਤਾ। ਬਾਕੀ ਹੀ ਪੁਲਿਸ ਦੇ ਵਿੱਚ ਸਾਰੀ ਕੰਪਲੇਂਟ ਲਿਖਾ ਦਿੱਤੀ ਹੈ।
ਕੋਈ ਫਾਇਰ ਵਗੈਰਾ ਵੀ ਉਹਨਾਂ ਨੇ ਕੀਤਾ?
ਫਾਇਰ ਵਗੈਰਾ ਉਹਨਾਂ ਨੇ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੇ, ਮਤਲਬ ਜ਼ੋਰ ਉਹਨਾਂ ਨੇ ਪੂਰਾ ਲਾਇਆ ਆਪਣਾ ਵੀ ਅਸੀਂ ਸਾਰਾ ਕੁਝ ਲੈ ਜਾਈਏ।
ਕਿੰਨੇ ਤੱਕ ਦਾ ਨੁਕਸਾਨ ਹੋ ਗਿਆ?
ਹੁਣ ਸਰ ਇਹ ਤੇ ਐਸਟੀਮੇਟ ਦੇਖਣਾ ਪਤਾ ਪਏਗਾ ਜੀ, ਜਿਹੜੇ ਬਿੱਲ ਆਪਣੇ ਕੋਲ ਪਏ ਆ, ਉਹਦੇ ਹਿਸਾਬ ਨਾਲ ਦੱਸਾਂਗੇ। ਇਹਦਾ ਕੁਛ ਨਹੀਂ।
ਤੇ ਸਰ, ਕਿਹੜਾ ਏਰੀਆ ਪੈਂਦਾ?
ਇਹ ਭਵਾਨੀ ਨਗਰ ਛੱਬੀ ਇਹ ਭਵਾਨੀ ਨਗਰ ਸਾਡਾ ਹੈਗਾ ਜੀ।
ਮੰਦਰੋਂ ਸਰ ਵਾਈਫ ਦੇ ਨਾਲ ਆ ਰਹੇ ਤੇ ਉੱਥੋਂ ਖੋਹ ਕਰਕੇ ਲੈ ਗਏ?
ਮੰ- ਮੰਦਰੋਂ ਆਏ ਆ, ਪੀਰਾਂ ਤੇ ਵੀ ਮੱਥਾ ਟੇਕਿਆ ਜਮਨ ਸਿੰਘ, ਉਸ ਤੋਂ ਬਾਅਦ ਅਸੀਂ ਵਾਪਸ ਆ ਗਏ, ਇਹ ਟਰਨ ਹੀ ਲੈਣ ਲੱਗੇ ਜੀ ਆਪਾਂ ਬਸ।
ਸਰ, ਕਿੰਨੇ ਕੁ ਵਜੇ ਦਾ ਟਾਈਮ ਸੀ?
ਦਸ ਦਸ ਰਾਉਂਡ ਅਬਾਊਟ ਦਸ ਦੇ ਲੱਗੇ।
ਦਸ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਜੀ, ਉਹ ਜੋ ਵੀ ਅ, ਵਾਰਦਾਤ ਹੋਈ ਹੈ, ਪਹਿਲੇ ਤਾਂ ਬੰਦੇ ਫੜੇ ਜਾਣ ਜੀ, ਬਾਕੀ ਜੋ ਸਾਡਾ ਗੋਲਡ ਗਾਇਬ ਹੋਇਆ ਉਹਨੂੰ ਟਰੇਸ ਕੀਤਾ ਜਾਵੇ ਤਾਂ ਸਾਨੂੰ ਵਾਪਸ ਮਿਲੇ ਜੀ। ਪ੍ਰਸ਼ਾਸਨ ਕੋਲ ਇਹੀ ਮੰਗ ਹੈ, ਬਾਕੀ ਕੋਈ ਉਮੀਦ ਤਾਂ ਲੱਗਦੀ ਨਹੀਂ ਇਹੋ ਜੀ ਕੋਈ ਹੋਏਗਾ ਜੀ।
ਨਹੀਂ ਕਰ ਸਕਦੇ ਕੁਛ ਨਹੀਂ।
ਥੋੜੀ ਜਿਹੀ ਥੋੜੀ ਜਿਹੀ ਸਰ, ਜਿਹੜੀ ਖੋਹ ਹੋਈ ਆ ਸਰ, ਕਿੰਨੇ ਕੁ ਬੰਦੇ ਹੈਗੇ ਸੀ?
ਸੌਰੀ ਯਾਰ, ਮੈਂ ਪਰੇਸ਼ਾਨ ਆ ਅੱਗੇ। ਨਹੀਂ, ਸੌਰੀ ਸੌਰੀ।
ਥੋੜਾ ਜਿਹਾ ਤਾਂ ਦੱਸ ਦਿਓ
ਮਦਈ ਨੂੰ ਪੁੱਛ, ਮਦਈ ਨੂੰ।
ਸਰ।